ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ, ਇਸ ਵੇਲੇ ਲਵ ਹਰਾਂ ਕੋਲੇ ਤਿੰਨ ਐਨੀਮਲ ਫੋਰ ਸੇਲ ਵਿਕਾਊ ਆ। ਆ ਗੱਭਣ ਮੈਂਹ ਆ ਸੱਜਣੋ, ਦੇਖਣ ਵਾਲੀ ਚੀਜ਼ ਆ, ਕਰਮਾਂ ਵਾਲੀ ਨੂੰ ਲੇਵਾ ਭਾਂਡਾ ਲੱਗਾ, ਕੀ ਕਹਿਣੇ, ਕਿਆ ਬਾਤਾਂ। ਕਿਹੜਾ ਸੂਆ ਸੂੰਦੀ ਆ ਤੇ ਪਿਛਲੇ ਸੂਏ ਦਾ ਕੀ ਇਹਦਾ ਦੁੱਧ ਦੁੱਧ ਦਾ ਰਿਕਾਰਡ ਆ, ਸਾਰੀ ਗੱਲਬਾਤ ਕਰਾਂਗੇ। ਤੇ ਇੱਕ ਬਿਲਕੁਲ ਤਾਜ਼ੀ ਸੂਈ ਝੋਟੀ, ਕੱਟੇ ਨੂੰ ਜਨਮ ਦੇਤਾ, ਲੇਵੇ 'ਚ ਧਾਰਾ ਧੂਰਾ ਨਜ਼ਰ ਆਉਂਦੀਆਂ, ਬੱਚਾ ਚੁੰਘ ਗਿਆ ਕਹਿੰਦੇ ਇੱਕ ਪਾਸਾ, ਬਾਕੀ ਤਸੱਲੀ ਤੁਸੀਂ ਕਰ ਲਿਓ। ਇੱਕ ਆ ਚੰਗੇ ਵਜਨ ਵਾਲੀ ਵੱਡੀ ਮੈਂਹ ਲੈ ਕੇ ਆਏ ਆ, ਭਾਰੀ ਨਿੱਗਰ ਨੁੱਗਰ ਚੰਗੀ ਆ, ਕੈਮਰੇ 'ਚ ਜਿਹੜੀ ਚੱਲ ਰਹੀ ਆ, ਇਹਦੀ ਵੀ ਡਿਟੇਲ ਲੈ ਲੈਂਦੇ ਆ, ਜਿਹੜੀ ਆ ਗਈ ਪਸੰਦ ਕਰਿਓ ਤਸੱਲੀ। ਲਵ ਤੋਂ ਲਈਏ ਜਾਣਕਾਰੀ ਆਪਾਂ ਵਿਚਾਲੜ ਦੀ ਮੈਂਹ ਤੋਂ ਅੱਜ ਸਟਾਰਟਿੰਗ ਦੇ ਵਿੱਚ ਤੁਹਾਨੂੰ ਇਹਨਾਂ ਗੱਲਾਂ ਬਾਤਾਂ ਕਰਾਉਣੇ ਆ ਭਰਾ ਦੀਆਂ, ਕੀ ਕਹਿਣੇ ਜਿਹਨੂੰ ਕਹਿੰਦੇ ਨਾ ਉਹ ਮੈਂਹ ਆ, ਬੜੀ ਪਸੰਦ ਆਈ ਆ, ਬਾਕੀ ਤੁਹਾਡੇ ਪਸੰਦ ਆਉਣੀ ਚਾਹੀਦੀ ਆ। ਲਵ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ?
ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਦੀ, ਚੜ੍ਹਦੀ ਕਲਾ।
ਹੈਂ, ਚੜ੍ਹਦੀ ਕਲਾ ਨਾ? ਤੇ ਅੱਜ ਫਿਰ ਨਾਲ ਦੇ
ਜਿਹੜੇ ਆਪਣੇ ਵੀਰੇ ਭੈਣ ਭਰਾ ਆਪਾਂ ਨੂੰ ਪਿਆਰ ਕਰਦੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਧੰਨਵਾਦ। ਮੇਰੇ ਵੀਰ ਭਰਾ ਵਧੀਆ ਵਧੀਆ ਕਮੈਂਟ ਤੇ ਵਧੀਆ ਵਧੀਆ ਸ਼ੇਅਰ ਕਰਿਆ ਕਰੋ ਤੇ ਚੜ੍ਹਦੀ ਕਲਾ ਮਹਾਰਾਜ ਰੱਖੇ ਤੁਹਾਨੂੰ ਸਭ ਨੂੰ।
ਤੇ ਆਪਣਾ ਅੱਜ ਫਿਰ ਸੱਬਾ
ਛੱਪਾ ਆਪਣਾ ਇੱਥੇ ਹੀ ਅੱਜ, ਉਹਨੂੰ ਆਖਿਆ ਰੈਸਟ ਕਰ ਤੂੰ, ਸਵਾਦ ਦਾ ਰੈਸਟ ਤੇ ਹੈ, ਬੈੱਡ ਰੈਸਟ।
ਅੱਜ ਨੂੰ ਸਵਾਤ ਆ, ਅੱਜ ਰੈਸਟ ਤੇ ਆ, ਉਹ ਬੈੱਡ ਰੈਸਟ ਅੱਜ।
ਆਹੋ ਹਾਂ।
ਨਹੀਂ ਠੀਕ ਆ। ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਨਾਮ ਮੇਰਾ ਲਵਪ੍ਰੀਤ ਸਿੰਘ। ਮੋਬਾਈਲ ਨੰਬਰ ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ, ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ।
ਤੇ ਲਵ ਫਿਰ ਆ ਪਹਿਲਾਂ ਇੱਥੋਂ ਸ਼ੁਰੂ ਕਰੀਏ ਵੀ ਆ ਮੈਂਹ ਆਪਣੀ ਸੂਆ ਕਿਹੜਾ ਸੂਗੀ?
ਤੇ ਮੇਰਾ ਤੇਰਾ ਤਾਂ ਇੱਧਰ ਹੋਣਾ ਕਰਕੇ।
ਨਹੀਂ ਨਹੀਂ ਨਹੀਂ, ਇਹਨੂੰ ਸ਼ੁਰੂ ਕਰ ਪਹਿਲਾਂ। ਬੜਾ ਨਗੀਨਾ ਹੀ ਤੇਰਾ ਆ, ਬੜਾ ਨਗੀਨਾ ਹੀ।
ਹਾਂ,
ਇਹ ਸੂਆ ਕਿਹੜਾ ਸੂੰਦੀ ਆ?
ਇਹ ਸੂਆ ਸੂਗੀ ਮੈਂ ਤੀਜਾ, ਭਲਾ ਕਹਿਣਾ ਦੂਜਾ ਕਹਿ ਦਈਏ।
ਤੀਜਾ ਸੂਆ।
ਹਾਂਜੀ,
ਦੂਜੇ ਸੂਏ ਕੀ ਦੁੱਧ ਦਿੱਤਾ ਇਹਨੇ ਰਾਣੀ ਨੇ?
ਸੋਲਾਂ ਕਿਲੋ ਮੈਂ ਨਾ ਦੁੱਧ ਦਿੱਤਾ ਵਾ ਕੰਡੇ ਵਾਲਾ, ਐਵੇਂ ਨਹੀਂ ਕੋਈ ਕਹਿ ਦੇਣਾ।
ਸੋਲਾਂ ਕਿਲੋ ਹੈ।
ਇਹ ਆਪਾਂ ਨਹੀਂ ਦੱਸਦੇ, ਮੱਝ ਦੱਸੂਗੀ, ਦੱਸਦੀ ਆ।
ਅੱਛਾ, ਸੂਆ ਤੀਜਾ ਸੂੰਦੀ ਤੇ ਦਿਨ ਕਿੰਨੇ ਲੈਂਦੀ ਆ?
ਦਿਨ ਅਜੇ ਚਾਰ ਦਿਨ ਇਹਦੇ ਪੂਰੇ ਹੋਣ ਚ ਪਏ ਆ, ਤੇ ਬਾਚਾ ਬੁੱਚਾ ਵੀ ਲੈ ਜੂ ਹਫਤਾ ਮੰਨ ਕੇ ਚੱਲ ਜੇ ਕੋਈ।
ਚਾਰ ਦਿਨ। ਓਕੇ, ਮੰਨ ਲਾ ਵੀ ਹਫਤੇ ਦੇ ਵਿੱਚ ਵਿੱਚ ਸੂਗੀ।
ਹਾਂ, ਤੇ ਮੈਂ ਹਫਤੇ ਦੇ ਵਿੱਚ ਵਿੱਚ ਸੂਗੀ, ਪਰ ਮੈਂ ਇੰਨੀ ਬਣੂਗੀ ਜਿਹੜੇ ਵੀ ਵੀਰ ਭੈਣ ਦੇ ਭਰਾ ਦੇ ਘਰੇ ਜਾ ਕੇ ਸੂਬੀ ਵੀਡੀਓ ਬਣਾ ਕੇ ਪਾ ਦੇ ਵੀ ਮੈਂ ਕਿੰਨੀ ਬਣੀ ਕਿੰਨੀ ਨਹੀਂ। ਐ ਫੁੱਟਬਾਲ ਵਾਂਗੂ ਥੱਲੇ ਰੇਤਾ ਸੁੱਟਣੀ ਪਊ, ਇੰਨੀ ਮੈਂ ਬਣਦੀ। ਪਰ ਮੱਝ ਆਪ ਹੀ ਦੱਸਦੀ ਦੁੱਧ ਮੈਂ ਦਿੱਤਾ ਵਾ।
ਲਿਆ ਕਰਾਂ ਯਾਰ, ਤੋਰ ਕਰਾ ਚੈੱਕ ਮੇਰਾ ਵੀਰ।
ਹਾਂਜੀ,
ਸੱਜਣੋ, ਇਹਦੀ ਸਿਫਤ ਵੈਸੇ ਕਰਨੀ ਚਾਹੀਦੀ ਨਹੀਂ, ਇਹਦੀ ਸਿਫਤ ਤੁਸੀਂ ਕਰਿਓ ਕਿਉਂਕਿ ਮੈਂ ਬਹੁਤ ਸੁੰਦਰ ਆ। ਲੇਵੇ ਭਾਂਡੇ ਤੋਂ ਇੱਥੋਂ ਗੈਸ ਲਾਇਓ। ਤੇ ਚੋਣ ਚਾਣ ਟਿੱਪਣ ਟੁੱਪਣ ਕਿਵੇਂ ਆ?
ਓਕੇ, ਮੈਂ ਕਹਿੰਦਾ ਕਿ ਫਿਰ ਤੇ ਤੁਹਾਨੂੰ ਪਤਾ ਇੰਨੇ ਰੁਪਈਏ ਲਾ ਕੇ ਲਿਆਉਣੀ, ਆਪਾਂ ਸਾਰੀਆਂ ਚੀਜ਼ਾਂ ਚੈੱਕ ਕਰਕੇ ਲਿਆਈਦੀਆਂ।
ਨਹੀਂ ਵੀ ਚੋਣ ਚਾਣ ਨੂੰ ਐਨ ਪੋਲੀ ਆ ਨਾ
ਪੋਲੀ ਪੋਲੀ ਆਪਣੇ ਆਪ ਤੇ ਜਾਣਕਾਰ ਬੰਦਿਆਂ ਤੋਂ ਲਈ ਆ ਕੇ।
ਸੱਜਣੋ। ਲੇਵਾ ਭਾਂਡਾ ਮੈਂ ਨੂੰ ਬਹੁਤ ਟੌਪ ਦਾ ਲੱਗਾ, ਕੋਈ ਦੋ ਰਿਆਂ ਨਹੀਂ ਗੀਆਂ। ਵੇਖਿਓ ਇੱਥੋਂ ਘੁੰਮੂਗੀ ਨਾ ਜਦੋਂ, ਤੇ ਆਹ ਵੇਖੋ ਕਿਆ ਬਾਤਾਂ ਯਾਰ, ਬੜੀ ਲੋਲੀ ਪੋਲੀ ਮੈਂ ਆ ਐਂ ਦੀ ਉਹ ਤੋਂ।
ਅੱਬੇ ਵਾਲੀ ਫਿਰਦੀ ਆ ਇਹ। ਇਹ ਇੱਧਰ ਵੇਖ, ਫਿਰ ਇਹਨੂੰ ਕੋਈ ਡਰ ਨਹੀਂ ਗੀ ਵੀ ਡਰ ਡਰ ਡਰਾਵੇ ਉਹ ਭੱਜੀ ਜਾਊਗੀ ਜਾਂ ਛਾਲਾਂ ਮਾਰੀ ਜਾਊਗੀ। ਇੱਧਰ ਵੀ ਠੰਡੀ ਸੀਲ ਬਹੁਤ ਹੈ।
ਨਹੀਂ ਠੀਕ ਆ,
ਹਾਂ, ਵੇਖ ਵੇਖ ਥਾਂ ਵੇਖ।
ਨਹੀਂ ਨਹੀਂ ਓਕੇ ਆ, ਸਾਰੀ ਦਿਖ ਗਈ ਆਪਾਂ ਨੂੰ। ਵੇਖੋ ਸੱਜਣੋ ਕੀ ਕਹਿਣੇ, ਮੈਂ ਬਣੀ ਨਾ ਥੱਲਿਓਂ।
ਮੈਂ ਕੀ ਜੇ ਕੋਈ ਚੰਗੇ ਬੰਦੇ ਕੋਲੇ ਚਲ ਗਈ ਨਾ, ਤਿਆਰ ਤੂਰ ਹੋਇਆ ਤੇ ਦੁੱਧ ਮੈਂ ਕੀ ਅਠਾਰਾਂ ਕਿਲੋ ਦੇ ਦੂੰਗੀ ਮੇਰੇ ਹਿਸਾਬ ਨਾਲ।
ਚੱਲ ਪੰਦਰਾਂ ਸੋਲਾਂ ਕਿਹੜਾ ਥੋੜਾ ਜੱਟਾ, ਕਰਮਾਂ ਵਾਲੀ ਜਿਉਂਦੀ ਰਵੇ, ਸਿੱਧੀਆਂ ਧਾਰੀਆਂ ਸੂਬੇ।
ਹਾਂਜੀ, ਮਹਾਰਾਜ ਕਿਰਪਾ ਕਰੇ ਤੇ ਰਾਣੀ ਤੇ, ਪਰ ਮੈਨੂੰ ਪਤਾ ਨਹੀਂ ਮੱਝ ਦਾ ਖਾਨਦਾਨ।
ਹਾਂ, ਖਾਨਦਾਨ ਬਾਹਲਾ ਚੰਗਾ,
ਫਿਰ ਚਮੜੀ ਵੇਖ ਤੋ ਇੱਧਰ, ਇਹ ਇੱਧਰ
ਕਾਗਜ਼ ਵਰਗੀ। ਵੇਖੋ ਵਿਰਲਾਂ ਸੱਜਣੋ, ਚਾਰਾਂ ਥਣਾਂ ਦਾ।
ਤੇ ਨਾੜਾਂ ਵੀ ਵੇਖ ਚੱਡੇ ਤੇ ਤੂੰ ਹੈਗੀਆਂ ਨਾ, ਤੇ ਅਜੇ ਪਰ ਪੂਰੀ ਕੜਾਜ ਨਹੀਂ ਆਈ, ਜਿਵੇਂ ਆ ਗਈ ਨਾ ਕੜਾਜ ਉਦੋਂ ਵਿਖਾਊਗੀ ਆਪਣਾ ਆਪ।
ਵਾਕਿਆ ਵਾਕਿਆ।
ਆਵੇ
ਤੇ ਸ਼ਾਹ ਜੀ ਥਣਾਂ ਲੋ ਭਾਰ ਲੋ ਗਰੰਟੀ ਆ ਹਨਾ,
ਜੇ ਮੱਝ ਭਾਰ ਪਾ ਜੂਗੀ ਤੇ ਉਸੇ ਟਾਈਮ ਮੈਨੂੰ ਵੀਡੀਓ ਬਣਾ ਕੇ ਪਾ ਦੇਣ ਬੰਦੇ।
ਸਮੇਤ ਕਿਰਾਇਆ ਕਰੇ।
ਹਾਂ, ਸਮੇਤ ਕਰਾਇਆ।
ਤੇ ਰੇਟ ਇਹਦਾ ਦੱਸ ਦਈਏ, ਮੈਂ ਦਿਖਾਤੀ ਵੀਰੇ ਸਾਰੀ।
ਇੱਧਰ ਵੇ ਦੱਸਦੀ ਮੈਂ ਕਿ ਨਹੀਂ ਵੀ ਮੈਂ ਹੈਗੀ ਜਾਂ ਨਹੀਂ।
ਨਹੀਂ ਬਹੁਤ ਟੌਪ ਦੀ ਝੋਟੀ, ਬੜਾ ਲੇਵਾ ਬਣਾਊਗੀ
ਏਦਾਂ ਦੀ ਮੈਂ ਤੈਨੂੰ ਪਤਾ ਕੋਈ ਕੋਈ ਏਦਾਂ ਦੀ ਮੈਂ ਆਉਂਦੀ ਆ। ਫਿਰ ਇੱਕ ਗੱਲ ਹੋਰ ਜੋ, ਇਹ ਮੈਂ ਹੈਗੀ ਵੀ ਉਧਰ ਦੀ ਜੋ ਸਹਾਰ ਦੀ, ਸਹਾਰ ਦੀ ਆ ਇਹ ਮੱਝ।
ਵਾਕਿਆ। ਅੱਛਾ ਠੀਕ ਆ, ਸਰਸਾ ਸਾਰ
ਹਾਂ, ਪਿਛਲੀ ਵਾਰ ਫੌਜੀ ਸਾਹਿਬ ਗਏ ਸੀ ਉਧਰ, ਉਹਨਾਂ ਸ਼ੌਂਕ ਨਾਲ ਬੜੇ ਨਾਲ ਲਿਆਂਦੀ ਫੌਜੀ ਨੇ ਸਰਸੇ ਦੀ, ਤੇ ਦੁੱਧ ਮੈंने ਸੋਲਾਂ ਸਤਾਰਾਂ ਕਿਲੋ ਦਿੱਤਾ।
ਠੀਕ ਆ।
ਐਤਕੀ ਸੂਬੇ ਡਿਊਟੀ ਕਿਤੇ ਦੂਰ ਲੱਗ ਗਈ, ਚਲ ਗਿਆ ਉਧਰ, ਤੇ ਮੈਂ ਮਗਰੋਂ ਫਿਰ ਉਹਨੇ ਆਪ ਤਾਂ ਭੈਣ ਨੂੰ ਵੀ ਵੇਚਦੀ, ਫਿਰ ਉਹਨਾਂ ਸਾਨੂੰ ਫੋਨ ਕੀਤਾ ਤੇ ਫਿਰ ਲਿਆਂਦੀ ਹੈ।
ਰੇਟ
ਰੇਟ ਵੇਖ ਲੈ, ਇਹੋ ਜਿਹੀਆਂ ਤਾਂ ਸਵਾ ਸਵਾ ਵੀ ਵਿਕਦੀਆਂ ਇੰਨੇ ਥਾਂ ਚੱਡੇ ਵਾਲੀਆਂ ਦੀਆਂ ਲੋਕੀ।
ਠੀਕ ਆ। ਆਹ ਵਿਚਾਰੀ ਅਜੇ ਸੂਈ ਕਰਕੇ ਡਰਦੀ ਆ।
ਹਾਂਜੀ, ਇਹ ਅਜੇ ਸੂਈ ਹੈ ਨਾ, ਰਾਤੀ ਕੱਲ ਸੂਈ ਹੈ।
ਦਸ ਦਸ ਲਾਓ ਫਿਰ ਖੈਦੇ ਕੰਮ ਕਰਾਂ।
ਮੁੱਲ ਇਹਦਾ ਇੱਕ ਦਸ ਕਰਦੇ ਸ਼ਾਹ ਜੀ, ਇੱਕ ਪੰਜ ਦੀ ਦੇ ਦਈਏ,
ਕਿੰਨੇ ਦੀ ਦੇ ਦਈਏ ਜੱਸ? ਹੋਰ ਕਰ ਦੇ ਹੋਰ।
ਦੋ ਹੋਰ ਡਾ, ਇੱਕ ਤਿੰਨ ਦੀ।
ਸੱਬਾ ਹੁੰਦਾ ਤਾਂ ਉਹਨੇ ਸੱਟ ਮਾਰ ਦੇਣੀ ਸੀ ਵੇਲਾ ਪਰ ਫਿਰ ਤੂੰ ਭੈੜਾ ਜਿਹਾ ਵੇਖਣਾ ਸੀ ਉਹਦੇ ਲਈ।
ਸੱਟ ਕੀ ਮਾਰ ਦੇਣੀ ਆ, ਆਪਾਂ ਛੋਟ ਹੀ ਕਰਨੀ ਜੋ, ਪੂਰੇ ਲੱਖ ਦੀ ਮੱਝ ਦਊਂਗਾ।
ਲਓ ਵੀ ਸੱਜਣ,
ਪੂਰੇ ਲੱਖ ਦੀ ਕਿਸੇ ਨੇ ਦੇਣੀ ਨਹੀਂ ਇਸ ਤਰ੍ਹਾਂ ਦੀ ਮੈਂ ਹੋਏ।
ਕਿਆ ਬਾਤ ਹੈ।
ਦੁੱਧ ਵਾਲੀ ਇੰਨੀ ਪੰਦਰਾਂ ਸੋਲਾਂ ਕਿਲੋ ਵਾਲੀ ਮੈਂ ਨਹੀਂ ਕੋਈ ਦਿੰਦਾ ਇੰਨੇ ਦੀ, ਪੂਰੇ ਲੱਖ ਦੀ ਦਵਾਂਗਾ ਵੀ ਮੈਨੂੰ ਆਪਾਂ ਨੂੰ ਭਾਜ ਬਣੀ ਆ ਤੇ ਭਾਜ ਹੀ ਆਪਾਂ ਦੇ ਦੇਣੀ, ਕਿਉਂਕਿ ਜਿੰਨਾ ਬੰਦਿਆਂ ਤੋਂ ਆਈ ਉਹਨਾਂ ਬੰਦਿਆਂ ਨੇ ਵੀਡੀਓ ਵੇਖਣੀ ਇਹਦੀ ਮੱਝ ਦੀ, ਉਹ ਵੀ ਸ਼ੌਂਕੀ ਆ।
ਨਹੀਂ ਵਾ ਵਾਕਈ। ਤੇ ਆ ਝੋਟੀ ਕਿਹੜਾ ਸੂਆ?
ਇਹ ਪਲੂਣ ਆ ਜੀ, ਆ ਵੇਖੋ ਦੋ ਅੰਦਰੇ ਦੰਦ ਇਹਨੇ ਪੂਰੇ ਕੀਤੇ ਤੇ ਚੌਕ ਦੇ ਕਰਨ ਦੇ ਕੁੱਟੇ ਹੁਣ।
ਹਾਂ, ਪਹਿਲਣ
ਹਾਂ, ਦੋ ਅੰਦਰੇ ਪੂਰੇ ਕਰ ਗਈ ਆ, ਪਰ ਹਾਂ ਪਲੂਣ ਆ।
ਪਹਿਲਾ ਸੂਆ ਹੀ। ਠੀਕ ਆ।
ਪਹਿਲਾਂ ਸੋਹਦੇ ਆ ਤੁਹਾਡੇ ਸਾਹਮਣੇ ਆਉਣ ਤੋਂ ਪਹਿਲਾਂ ਇੱਧਰਲੇ ਬੰਨੇ ਨਾ ਆ ਚੁੰਘਿਆ ਕੱਟਾ, ਅੱਗੇ ਬੱਧਾ ਸਵੇਰ ਦਾ ਕਰਦੀ ਬੜਾ ਕੱਟੇ ਦਾ, ਤੇ ਥੋੜਾ ਜਿਹਾ ਚੁੰਘ ਗਿਆ ਉਰਲੇ ਬੰਨੇ।
ਤੇ ਥਣ ਥੁਣ ਐ ਜਿਵੇਂ ਦੂਜੇ ਸੂਏ ਵਾਲੀ ਦਾ ਹਨਾ।
ਬੜਾ ਐ ਥਾਲੇ ਅਜੇ ਤੇ ਜੇ ਨਾ ਨਾ ਕਿਤੇ ਕੱਟਾ ਚੁੰਘਦਾ ਤੇ ਤੁਸੀਂ ਫੇਰ ਵੇਖ ਲਿਓ।
ਹੂੰ ਲਿਆਈ ਕੱਢ ਕੇ ਬਾਹਰ ਇਹਨੂੰ।
ਇਹ ਚਲਾਕ ਬੜਾ, ਚੁਸਤ ਬੜਾ ਹੈ।
ਤੇ ਧਾਰਾਂ ਇਹਦੇ ਕੋਲੇ ਬੌਲਾ ਦੁੱਧ ਕਿੰਨਾ ਹੁਣ?
ਹੁਣ ਇਹਦੇ ਥੱਲੇ ਵੀਰ ਜੀ ਆਪਾਂ ਐਵੇਂ ਝੂਠ ਮਾਰ ਦਈਏ, ਤੁਹਾਨੂੰ ਪਤਾ ਪਹਿਲਾਂ ਪੰਜ ਛੇ ਕਿਲੋ ਤੋਂ ਸਟਾਰਟ ਹੁੰਦੀਆਂ।
ਨਹੀਂ ਮਸਾਂ ਦੋ ਤਿੰਨ ਦਿਨ ਤਾਂ ਬੱਚਾ ਹੀ ਰਜਾਉਂਦੀਆਂ।
ਹਾਂਜੀ, ਪੰਜ, ਹਾਂਜੀ, ਪੰਜ ਛੇ ਛੇ ਕਿਲੋ ਬੋਲਾ ਹੋਊਗਾ ਇਹਦੇ ਥੱਲੇ। ਤੇ ਪਰ ਕੱਟੀ ਸੁੰਦਰ ਬੜੀ ਆ ਇਹ ਵੀ, ਹਰਿਆਣੇ ਦੀ ਮੈਂ ਦੀ ਕੱਟੀ ਆ।
ਠੀਕ ਆ, ਲੈ ਚੱਲ ਲੈ ਚੱਲ ਲੈ ਚੱਲ ਉਧਰ। ਠੀਕ ਹੈ ਜੀ।
ਹਾਂਜੀ
ਸੱਜਣੋ, ਕੱਦ ਕਾਠ ਚੰਗਾ ਉਮਰ ਦੇ ਹਿਸਾਬ ਨਾਲ, ਤੇ ਇਹ ਆਂਦੇ ਵੀ ਬੱਚਾ ਚੁੰਗ ਗਿਆ ਜੀ, ਤਾਂ ਤੁਸੀਂ ਵਿਹਲੀ ਕਰਾ ਕੇ ਵੀ ਆਪਦੀ ਤਸੱਲੀ ਕਰ ਸਕਦੇ ਆ, ਕਿਉਂਕਿ ਤੁਸੀਂ ਪੈਸੇ ਖਰਚਣੇ ਆ।
ਹਾਂਜੀ।
ਤੇ ਸਿੰਗ ਬਹੁਤ ਚੰਗਾ, ਵੇਲ ਚੰਗੀ ਆ, ਬੱਚੇ ਦਾ ਕਰਦੀ ਆ।
ਤੇ ਬੱਚੇ ਦਾ ਪਤਾ ਕਰਦੀ ਆ ਇਹਦੇ ਬੱਚੇ ਦਾ ਇੱਧਰ ਵੇਖ, ਗਈ ਕਿ ਨਾ ਕਈ ਪਹਿਲਾਂ ਨਾ ਕੁੜੀਆਂ ਹੋਈਆਂ ਵੇਂਦੀਆਂ ਨਹੀਂ ਬੱਚੇ ਵਾਲਾ।
ਅੱਛਾ ਹਾਂ, ਚਲੋ ਨਹੀਂ ਨਹੀਂ, ਸ਼ੁਕਰ ਆ, ਸ਼ੁਕਰ ਆ ਦਾਤੇ ਦਾ।
ਹਾਂ,
ਤੇ ਲਵ ਇਹਦਾ ਰੇਟ
ਇਹਦਾ ਰੇਟ ਤਾਂ ਪਚਾਸੀ ਕਰਦੇ ਆ ਸ਼ਾਹ ਜੀ।
ਪਚਾਸੀ ਹਜ਼ਾਰ।
ਹਾਂਜੀ,
ਤੇ ਕਿੰਨੇ ਦੀ ਦੇ ਦਈਏ ਜੈਸ ਨੋ ਜੀ?
ਦੋ ਘੱਟ ਕਰ ਲਗੇ ਤਿਰਾਸੀ ਹਜ਼ਾਰ ਦੀ।
ਤਿਰਾਸੀ ਦੀ।
ਹੂੰ
ਉਹਦੇ ਚੋਂ ਛੋਟ ਛੱਪਾ
ਉਹਦੇ ਚ ਛੋਟ ਛੱਪਾ
ਵੇਖ ਲਾ ਬਾਕੀ ਬਈ
ਹਾਂ ਨਾ ਹੀ ਕਰ ਦਈਏ ਐਂਡ ਸ਼ੈਂਡ ਪੂਰੇ ਅੱਸੀ ਹਜ਼ਾਰ ਦੀ ਦੇ ਦਾਂਗੇ ਝੋਟੀ।
ਕਰਦੇ, ਪੱਕੀ ਗੱਲ
ਹਾਂ, ਵਿੱਚੋਂ ਛੋਟ ਕਰਨੀ ਬਸ, ਛੋਟ ਛੱਪਾ ਕਰਾਂਗੇ, ਅੱਸੀ ਹਜ਼ਾਰ ਦੀ ਕੱਟੀ ਦਵਾਂਗੇ।
ਨਹੀਂ? ਠੀਕ ਆ, ਕਰਦੀ ਮਾੜੀ ਜੀ ਪਰੇ ਨੂੰ।
ਪਰ ਕੱਟੀ ਅਜੇ ਨਾ ਤੁਹਾਨੂੰ ਪਤਾ ਪਹਿਲੇ ਨਾ ਖਾ ਪੀ ਕੇ ਬੰਦੀਆਂ, ਚੋਣ ਹੋ ਕੇ ਆ।
ਤੇ ਚੋਣ ਚਾਣ ਓਕੇ ਆ ਨਾ? ਠੀਕ ਆ।
ਕੋਈ ਬੰਦਾ ਆਵੇ ਆਪਦੀ ਚੋ ਕੇ ਧਾਰਾ ਮਾਰ ਕੇ ਲਿਜਾ ਕੇ ਫੇਰ ਖੜੇ। ਤੇ ਬਾਕੀ ਕੱਟੀਆਂ ਤੁਹਾਨੂੰ ਪਤਾ ਪਹਿਲਾਂ ਨਾ ਕੋਈ ਹਫ਼ਤਾ ਖੰਡ ਖਾ ਕੇ ਬੰਦੀਆਂ ਵਾ। ਅਜੇ ਕੱਲ ਦੀ ਸੂਈ ਆ, ਹਜੇ ਅਜੇ ਕੱਲ ਦੀ ਸੂਈ।
ਨਹੀਂ ਨਹੀਂ, ਬੜਾ ਲੇਵਾ ਬਣਾ ਜਾਣਾ ਇਹਨੇ,
ਇਹਨੂੰ ਨਾ ਲੇਵਾ ਲਾਲੀ ਵਾਲਾ ਤੇ ਇੱਕ ਥਣ ਚੱਡਾ, ਮਤਲਬ ਕਿ ਥਣ ਬਹੁਤ ਨਖੇਰ ਵਾਲੇ ਕੱਢੇ ਆ।
ਪਾਵਰ ਵਾਲਾ ਲੱਗਾ।
ਹਾਂ
ਤੇ ਆਹ ਮੈਂ ਤਾਂ ਸੱਜਣੋਂ ਤੁਹਾਨੂੰ ਦੱਸਤੀ ਸਾਰੀ ਡਿਟੇਲ, ਬੜਾ ਦੁੱਧ ਵਾਲੀ ਕਰਮਾਂ ਵਾਲੀ ਤੁਹਾਨੂੰ ਵੀ ਦੱਸਦੀ ਆ, ਕਿਉਂਕਿ ਇਹਦਾ ਸਰੀਰਕ ਢਾਂਚਾ ਵੀ ਦੱਸਦਾ ਮੈਂ ਦਾ ਕੀ ਵਾਕਿਆ ਹੀ।
ਹਾਂ, ਇੱਧਰ ਵੇ ਐ ਕਾਗਜ਼ ਵਰਗੀ ਨਾ ਉੱਤੋਂ ਚਮੜੀ ਤੇ ਥੱਲਾ ਵੇ ਕੋਈ ਆ।
ਹੂੰ ਹੂੰ ਵਾਕਿਆ ਹੀ ਬਹੁਤ ਟੌਪ ਦੀ ਮੈਂ ਆ ਸੱਜਣੋ,
ਲੋਕੀ ਨੇ ਫੁੱਟ ਫੁੱਟ ਬਾਹਰ ਤੁਰੀਆਂ ਫਿਰਦੀਆਂ, ਇਹਨੂੰ ਕਹਿੰਦੇ ਫੁੱਟ ਬਾਹਰ ਆਉਂਦੀ ਕਿ ਨਾ ਫੁੱਟ ਨੂੰ ਬਾਹਰ।
ਵਾਕਿਆ ਹਜੇ ਤਾਂ ਆਉਣੀ ਆ ਇਹ, ਇਹਦਾ ਸ਼ਹਿਤ ਚ ਹੀ ਆ ਮੈਂ,
ਅਜੇ ਅਜੇ ਹੋਰ ਅਜੇ ਸ਼ਾਇਦ ਅਜੇ ਡੇਢ ਫੁੱਟ ਬਾਹਰ ਨੂੰ ਆਊਗੀ ਮੈਂ ਸੁੰਦੀ ਸੁੰਦੀ ਬੜਾ ਮਤਲਬ ਕਿ
ਕੋਈ ਕੋਈ ਸ਼ੱਕ ਨਹੀਂ। ਆ ਜਾ ਇਹਦੇ ਤੇ ਹੁਣ। ਆਹ ਸੂਆ ਕਿਹੜਾ ਸੁੰਦੀ ਆ?
ਇਹ ਤੀਜੇ ਸੂਏ ਆ ਮੈਂ।
ਤੀਜਾ ਸੂਆ, ਵੱਡੀ ਵੱਡੀ ਚੰਗੀ ਆ ਹਨਾ।
ਹਾਂਜੀ, ਤੋ ਤਾਂ ਖਾਣਾ।
ਤੇ ਲਵ ਇਹ ਸੂਆ ਕਿਹੜਾ ਸੁੰਦੀ ਸ਼ਾਹ?
ਇਹ ਸੂਏ ਤੀਜੇ ਆ ਮੈਂ।
ਤੇ ਦੂਜੇ ਸੂਏ ਕੋਈ ਦੁੱਧ ਦੁੱਧ ਦਾ ਰਿਕਾਰਡ ਪੁੱਛਿਆ ਦੇ ਮਾਲਕਾਂ?
ਦੁੱਧ ਚੌਦਾਂ ਕਿਲੋ ਦਿੱਤਾ ਮੱਝ ਨੇ।
ਚੌਦਾਂ ਕਿਲੋ।
ਹਾਂ, ਇਹ ਦੇਣ ਇਹਨੇ ਜੇ ਦਸ ਲੈ ਜਾਣੇ ਆ, ਹਫਤਾ ਦਸ ਦਿਨ ਖੜਦੀ ਆ।
ਹੁਣ ਦਿਨ ਕਿੰਨੇ ਲੈਂਦੀ ਆ?
ਤੇ ਅਜੇ ਨਾ ਇਹਨੇ ਆਣ ਕੇ ਪੱਠੇ ਨਹੀਂ ਚੱਕੇ, ਉਹ ਬੰਦਿਆਂ ਦੀ ਸਾਂਭ ਬੜੀ ਘਰ ਦੀ ਕੱਟੀ ਪਾਲੀ ਬੜੇ ਪਿਆਰ ਨਾਲ ਉਹਨਾਂ।
ਪੱਠੇ ਨਹੀਂ ਚੱਕੇ ਯਾਰ, ਇਹਦੀ ਤੋਰ ਕਰਾ ਚੈੱਕ ਫਿਰ
ਤੇ ਬਾਕੀ ਵਜਨ ਦੱਸ ਤੂੰ ਭਲਾ, ਦੋ ਮੱਝਾਂ ਇੱਕ ਪਾਸੇ ਪਾ ਲੈਣ ਤੇ ਇੱਕ ਪਾਸੇ ਕੱਲੀ ਵੜੀ ਏ,
ਵੀ ਹਾਥੀ 'ਚ ਕੱਲੀ ਜਾਊ।
ਇਹ ਹੱਥ 'ਚ ਕੱਲੀ ਜਾਊਗੀ।
ਠੀਕ ਆ।
ਹੂੰ ਕੱਲੀ ਜਾਣ ਵਾਲੀ ਪੂਰੀ ਸੰਭੀ ਅਜੇ ਆਈ ਆ ਸਵੇਰ ਦੀ, ਪੱਠੇ ਪੁੱਠੇ ਨਹੀਂ ਖਾਦੇ।
ਨਹੀਂ ਚੰਗੀ ਸੰਭੀ ਆ, ਬਾਕੀ ਦੁੱਧ ਦੇ ਦੂਗੀ। ਮੈਂ ਇਹ ਵੀ ਇਹ ਵੀ ਨੋਟ ਕਰ ਲਿਓ ਸੱਜਣੋ, ਬਰੀਡ ਚੰਗੀ ਆ।
ਦੁੱਧ ਐਤਕੀ ਨਾ ਮੈਂ ਪੰਦਰਾਂ ਕਿਲੋ ਕਰੂਗੀ ਤੇ ਫੇਰ ਆਖਿਓ ਤੁਸੀਂ।
ਹੂੰ ਨਹੀਂ ਕੱਢ ਜੂਗੀ। ਵੇਖੋ ਸੱਜਣੋ, ਹਜੇ ਮੈਂ ਨੇ ਬਾਨਾ, ਸਰੀਰਕ ਢਾਂਚਾ ਪਿੱਠ ਪੁੜਾ ਬੜਾ ਚੌੜਾ ਮੈਂ ਦਾ। ਵੇਖੋ ਤੁਰਦੀ ਕਿ ਨਹੀਂ ਭਲਵਾਨਾਂ ਵਾਂਗੂ।
ਇਹਦੇ ਨਾਲ ਦੂਜੀ ਮੱਝ ਨਹੀਂ ਪੈਣੀ ਟੈਂਪੂ 'ਚ, ਇਹ ਆਪਾਂ ਪਹਿਲਾਂ ਹੀ ਦੱਸ ਦਈਏ।
ਨਹੀਂ ਪੈਣੀ ਹਨਾ,
ਕੱਲੀ ਪੈ ਕੇ ਜਾਊਗੀ ਜਿਹੜੇ ਟੈਂਪੂ 'ਚ ਜਾਊਗੀ, ਜਿਹੜੇ ਬੰਨੇ ਪੈਰ ਰੱਖਦਾ ਉਹ ਬੰਨੇ ਨਵਾ ਦੂ ਟੈਂਪੂ।
ਵਾਕਿਆ ਹੀ ਵੱਡੀ ਆ, ਵਾਕਿਆ ਵਜਨ ਬਹੁਤ ਆ ਮੈਂ ਦਾ, ਨਿੱਗਰ ਆ ਪੂਰੀ। ਤੇ ਟਿੱਪੀ ਟੁੱਪੀ ਥਣਾ ਲੋ ਐਨ ਓਕੇ ਨਾ?
ਥਣਾ ਉਹਨਾਂ ਦੇ ਬਹੁਤ ਹੀ ਜ਼ਿਆਦੀ ਓਕੇ, ਪੋਲੀ ਬੜੀ ਆ। ਇੱਥੋਂ ਹੁਣੇ ਆਵੇ ਥੱਲੇ ਬੈਠੀ ਤੇ ਹਮ ਥੋੜੇ ਦੱਬ ਜਾ ਕੇ ਤੇ ਚੋਂਦੀ ਬਹੁਤੀ ਪੋਲੀ ਚੋਣ।
ਠੀਕ ਆ।
ਹਾਂ,
ਤੇ ਇਹਦਾ ਫਿਰ ਰੇਟ ਕੀ ਰੱਖੇਗਾ?
ਮੁੱਲ ਤੇ ਇਹਦਾ ਵੀ ਲੱਖ ਹੀ ਕਰਦੇ ਸ਼ਾਹ ਜੀ। ਮੈਂ ਕਿ ਦੁੱਧ ਮੈਂ ਕੀ ਪੰਦਰਾਂ ਸੋਲਾਂ ਕਿਲੋ ਦੇ ਜੂਗੀ, ਚੌਦਾਂ
ਇੱਕ ਲੱਖ ਰੁਪਈਆ ਮੁੱਲ ਕਰਦੇ ਆ ਤੇ ਮਾਨਤਾਨ ਕਰ ਦਿਆਂਗੇ।
ਕਰ ਦਾਂਗੇ,
ਕਿੰਨਾ?
ਪੰਜ ਹਜ਼ਾਰ ਪਚਾਨਵੇਂ ਦੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ।
ਆਹ ਉਸ ਤਰ੍ਹਾਂ ਮੈਂ ਅਜੇ ਬਰੀਕ ਬਰੂਕ ਆਵੇ, ਚੂੜੀਆਂ ਥੱਲੇ ਸਾਰੀ ਪੈਕ ਆਉਣੀ ਏ, ਬਿੰਦੀਆਂ ਵੀ ਹੈਗੀਆਂ ਦੋ ਬੰਨੇ।
ਨਹੀਂ ਚੰਗੀ ਬਣ ਜਾਣੀ, ਮੈਂ
ਮੈਂ ਦੁੱਧ ਐਤਕੀ ਪੰਦਰਾਂ ਕਿਲੋ ਮੈਂ ਦੇ ਦੂਗੀ ਆਰਾਮ ਨਾਲ ਹੀ, ਜਿੱਡਾ ਵਜਨ ਵੱਟਾ ਹੈ।
ਦੇ ਦੂਗੀ ਦੇ। ਹਾਂ
ਤੇ ਬਾਕੀ ਜੇ ਕੋਈ ਵੀਰ ਭੈਣ ਭਰਾ ਫੋਨ ਲਾਵੇ ਤੇ ਥੋੜਾ ਬਹੁਤਾ ਕੋਈ ਮਾਨਤਾਨ ਹੋਰ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ।
ਛੋੜ ਛੱਪਾ ਕਰ ਦਿਆਂਗੇ ਪਚਾਨਵੇਂ ਹਜ਼ਾਰ ਚੋਂ।
ਹਾਂ, ਦੋ ਹਜ਼ਾਰ ਹੋਰ ਕਰ ਦਾਂਗੇ, ਤਰਾਨਵੇਂ ਦੀ ਦੇ ਦਾਂਗੇ।
ਨਹੀਂ ਠੀਕ ਆ, ਬਹੁਤ ਵਜਨ ਆ ਮੈਂ ਦਾ ਸੱਜਣੋ, ਤਰਾਨਵੇਂ ਹਜ਼ਾਰ ਦੀ ਕੱਚੀ ਕਰਕੇ।
ਹਾਂ ਹਾਂ, ਆਵੇ ਕੱਚੀ ਕਰਕੇ ਮੈਂ ਇੱਕ ਦਸ ਦੀ ਵਿਕਦੀ, ਜਿੱਦਣ ਮੈਂ ਸੂਬੀ ਉਦਣ ਹੀ ਇੱਕ ਦਸ ਦੀ ਮੈਂ ਵੇਚਣੀ ਆ।
ਹਾਂ ਵੱਡੀ ਆ, ਥਣ ਲੇਵਾ ਬਹੁਤ ਚੰਗਾ ਸੱਜਣੋ।
ਹਾਂ, ਦੁੱਧ ਪੰਦਰਾਂ ਕਿਲੋ ਅਜੇ ਦਸ ਦਿਨ ਖੜਦੀ ਕਰਕੇ ਮੈਂ ਕਿਹਾ ਚੱਲ ਆਪਾਂ ਨੂੰ ਭਾਣ ਆਈ ਆ ਤੇ ਭਾਣਾ ਹੀ ਜਾਂਦੇ।
ਤੇ ਇਹ ਤਾਂ ਤੈਨੂੰ ਮੈਂ ਸਾਰੇ ਪੱਖਾਂ ਤੋਂ ਮੈਂ ਦੀ ਤਸੱਲੀ ਸੱਜਣੋ ਕਰਾਤੀ ਆ, ਤੇ ਬੇਫਿਕਰ ਹੋ ਕੇ ਖਰੀਦਦਾਰੀ ਕਰਿਓ, ਸੇਵਾ ਕਰਿਓ, ਬਹੁਤ ਟੌਪ ਦਾ ਦੁੱਧ ਪਾ ਜੂਗੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।